ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਕਿਵੇਂ ਤੁਸੀਂ? ਵਧੀਆ ਠੀਕ ਠਾਕ ਹੋਵੋਗੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਦੇਖੋ ਜੀ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ, ਉਹ ਹੈਗੀ ਆਪਣੀ ਹਲਦੀ। ਹਲਦੀ ਨੂੰ ਆਪਾਂ ਖੇਤਾਂ ਦੇ ਵਿੱਚੋਂ ਜਦੋਂ ਵੀ ਪੱਟ ਕੇ ਲੈ ਕੇ ਆਉਂਦੇ ਆ ਤੇ ਉਹਨੂੰ ਕਿਵੇਂ ਉਹਦੀ ਪਹਿਲਾਂ ਸਾਂਭ ਸੰਭਾਲ ਕਰਨੀ ਹੈ, ਤੇ ਫਿਰ ਉਹ ਤੋਂ ਬਾਅਦ 'ਚ ਜਦੋਂ ਆਪਾਂ ਇਹਨੂੰ ਸੁਕਾ ਕੇ ਪਿਸਾ ਲੈਂਦੇ ਆ ਜੀ, ਤੇ ਉਸ ਤੋਂ ਬਾਅਦ ਇਹਨੂੰ ਲੰਮੇ ਸਮੇਂ ਤੱਕ ਤੁਸੀਂ ਚਾਰ ਸਾਲ, ਪੰਜ ਸਾਲ ਤੱਕ ਸਟੋਰ ਕਰਕੇ ਰੱਖਣੀ ਆ, ਤੇ ਉਹਦੇ ਲਈ ਮੈਂ ਤੁਹਾਨੂੰ ਬਹੁਤ ਹੀ ਵਧੀਆ ਸੌਖਾ ਤਰੀਕਾ ਦੱਸੂੰਗੀ। ਦੇਖੋ ਜੀ, ਇਹ ਆਪਣੀ ਹੁੰਦੀ ਹੈ ਘਰ ਦੀ ਹਲਦੀ। ਆਪਾਂ ਇਹਨੂੰ ਕਿੰਨੇ ਲੰਮੇ ਸਮੇਂ ਤੱਕ ਸਟੋਰ ਕਰਕੇ ਰੱਖਦੇ ਹਾਂ ਤੇ ਬਿਲਕੁਲ ਵੀ ਆਪਣੀ ਹਲਦੀ ਖਰਾਬ ਨਹੀਂ ਹੁੰਦੀ, ਨਾ ਕੋਈ ਸੁਸਰੀ, ਨਾ ਕੋਈ ਸੁੰਡੀ, ਨਾ ਕੋਈ ਢੋਰਾ ਲੱਗਦਾ ਇਹਨੂੰ। ਤੇ ਬਿਲਕੁਲ ਜਿਸ ਤਰ੍ਹਾਂ ਦੀ ਰੱਖਾਂਗੇ ਤੇ ਉਸ ਤਰ੍ਹਾਂ ਦੀ ਆਪਾਂ ਵਰਤਾਂਗੇ। ਤੇ ਬਹੁਤ ਹੀ ਵਧੀਆ ਤੇ ਸੌਖਾ ਤਰੀਕਾ ਹੈ। ਤੁਸੀਂ ਵੀਡੀਓ ਨੂੰ ਬਿਲਕੁਲ ਸਕਿੱਪ ਨਾ ਕਰਿਓ। ਜੇ ਸਾਡੇ ਚੈਨਲ ਤੇ ਤੁਸੀਂ ਪਲੀਜ਼ ਪਹਿਲੀ ਵਾਰੀ ਆਏ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਦੇਖਿਓ ਐਂਡ ਤੱਕ। ਦੇਖੋ ਜੀ, ਹੁਣ ਆਪਾਂ ਨੇ ਇਹ ਖੇਤਾਂ ਦੇ ਵਿੱਚੋਂ ਲਿਆਂਦੀ ਸੀਗੀ, ਖੇਤਾਂ ਵਿੱਚੋਂ ਪੱਟ ਕੇ, ਤੇ ਉਦੋਂ ਤਾਂ ਬਹੁਤ ਜ਼ਿਆਦਾ ਮਿੱਟੀ ਲੱਗੀ ਹੋਈ ਸੀਗੀ, ਗਿੱਲੀ ਮਿੱਟੀ। ਪਹਿਲਾਂ ਆਪਾਂ ਨੇ ਇਹਨੂੰ ਗਿੱਲੀ ਮਿੱਟੀ ਨੂੰ ਸੁਕਾ ਲਿਆ। ਸੁਕਾ ਕੇ ਉਸ ਤੋਂ ਬਾਅਦ ਇਹਨੂੰ ਆਪਾਂ ਨੇ ਹਲਦੀ ਨੂੰ ਧੋਤਾ। ਧੋ ਕੇ ਫਿਰ ਉਦੋਂ ਬਾਅਦ 'ਚ ਇਹਨੂੰ ਆਪਾਂ ਨੇ ਉਬਾਲੀ। ਉਬਾਲ ਕੇ ਹੁਣ ਆਪਾਂ ਜੀ ਇਹਨੂੰ ਦੋ ਤਿੰਨ ਦਿਨ ਦੀ ਧੁੱਪਾਂ ਲਵਾ ਲਈ। ਤੇ ਹੁਣ ਆਪਾਂ ਇਹਨੂੰ ਨਾ ਲੰਮੇ ਸਮੇਂ ਤੱਕ ਪਹਿਲਾਂ ਇਸੇ ਤਰ੍ਹਾਂ ਰੱਖ ਦਾਂਗੇ। ਜਿੰਨੀ ਪੂਰੀ ਆਪਣੀ ਇਹ ਹਲਦੀ ਦੇਖੋ ਜੀ ਸੁੱਕਦੀ ਨਹੀਂ ਹੈਗੀ, ਬਿਲਕੁਲ ਗੱਠੀ ਆਪਣੀ ਇਹ ਸੁੱਕ ਜਾਣੀ ਹੈ। ਉਹ ਇਹ ਆਪਣੀ ਗੱਠੀ ਜਦੋਂ ਬਿਲਕੁਲ ਵੀ ਇਹ ਟੁੱਟਣੀ ਨਹੀਂ ਚਾਹੀਦੀ ਹੈਗੀ ਐਨ। ਜਦੋਂ ਸੁੱਕ ਗਈ ਹਲਦੀ ਆਪਾਂ ਉਦੋਂ ਪਸਾਵਾਂਗੇ ਇਹਨੂੰ। ਤੇ ਫਿਰ ਜਿਹੜੀ ਆਪਾਂ ਪੀਸੀ ਹੋਈ ਹਲਦੀ ਵੀ ਦਿਖਾਵਾਂਗੇ ਤੇ ਆਪਾਂ ਨੇ ਜਿਹੜੀ ਪਸਾਈ ਆ ਤੇ ਉਹ ਆਪਾਂ ਕਿਵੇਂ ਸਟੋਰ ਕਰਕੇ ਰੱਖਣੀ ਆ। ਪਹਿਲਾ ਤਰੀਕਾ ਤਾਂ ਹੈਗਾ ਜੀ ਇਹੀ, ਹਲਦੀ ਨੂੰ ਆਪਣਾ ਸਾਬਤੀ ਹਲਦੀ ਨੂੰ ਆਪਾਂ ਨੇ ਕਿਵੇਂ ਰੱਖਣਾ ਆ। ਜਿੰਨੀ ਤੁਸੀਂ ਹਲਦੀ ਪੁਰਾਣੀ ਤੋਂ ਪੁਰਾਣੀ ਪਸਾਓਗੇ, ਉਹਦੇ ਵਿੱਚੋਂ ਜ਼ਿਆਦਾ ਆਪਣੀ ਹਲਦੀ ਵਧੀਆ ਨਿਕਲੂਗੀ ਤੇ ਰੰਗ ਵੀ ਬਹੁਤ ਵਧੀਆ ਹਲਦੀ ਦਿੰਦੀ ਆ। ਤੇ ਦੇਖੋ ਜੀ, ਜੇ ਆਪਾਂ ਇਹਨੂੰ ਜ਼ਿਆਦਾ ਧੁੱਪ ਦੇ ਵਿੱਚ ਰੱਖਾਂਗੇ ਤੇ ਫਿਰ ਇਹਦਾ ਰੰਗ ਵੀ ਫਿੱਕਾ ਪੈ ਜਾਂਦਾ ਹਲਦੀ ਦਾ। ਤੇ ਇਸ ਕਰਕੇ ਇਹਨੂੰ ਆਪਾਂ ਨਾ ਹੁਣ ਲੰਮੇ ਸਮੇਂ ਤੱਕ ਛਾਵੇਂ ਰੱਖ ਕੇ ਹੀ ਸਟੋਰ ਕਰਾਂਗੇ ਪਹਿਲਾਂ, ਤੇ ਫਿਰ ਉਦੋਂ ਬਾਅਦ 'ਚ ਆਪਾਂ ਜਿਵੇਂ ਪਸਾਉਂਦੇ ਹੁੰਦੇ ਆ, ਫਿਰ ਉਹਨੂੰ ਆਪਾਂ ਕਿਵੇਂ ਸਟੋਰ ਕਰਕੇ ਰੱਖਣਾ, ਤੇ ਉਹ ਵੀ ਤੁਹਾਨੂੰ ਮੈਂ ਬਹੁਤ ਵਧੀਆ ਤਰੀਕਾ ਦੱਸੂੰਗੀ। ਤੁਹਾਡੀ ਹਲਦੀ ਬਿਲਕੁਲ ਵੀ ਖਰਾਬ ਨਹੀਂ ਹੋਊਗੀ, ਜਿੰਨਾ ਟਾਈਮ ਤੁਸੀਂ ਮਰਜ਼ੀ ਉਹਨੂੰ ਹਲਦੀ ਨੂੰ ਰੱਖ ਸਕਦੇ ਹੋ। ਤੇ ਇੱਕ ਉਹੀ ਹਲਦੀ ਨੂੰ ਰੱਖਣ ਦਾ ਬਹੁਤ ਹੀ ਵਧੀਆ ਤਰੀਕਾ ਆ। ਲੋ ਜੀ, ਆਪਾਂ ਨੇ ਸਾਫ਼ ਕਰ ਲਈ। ਇਹਦੇ ਵਿੱਚ ਮਾੜੀ ਮੋਟੀ ਜੋ ਵੀ ਆਪਾਂ ਨੇ ਸੁੱਕਣੀ ਪਾਈ ਹੋਈ ਸੀਗੀ, ਮਾੜੀ ਮੋਟੀ ਮਿੱਟੀ ਸੀਗੀ ਤੇ ਰੇਤਾ ਰੂਤਾ ਪੈ ਗਿਆ ਸੀਗਾ, ਤੇ ਉਹ ਆਪਾਂ ਨੇ ਬਿਲਕੁਲ ਇੱਕ ਛਾਣਨੇ ਨਾਲ ਲੈ ਕੇ ਸਾਫ਼ ਕਰ ਲਈ। ਦੇਖੋ ਜੀ, ਉਬਾਲਣੀ ਬਹੁਤ ਹੀ ਜ਼ਰੂਰੀ ਆ। ਜੇ ਆਪਾਂ ਉਬਾਲ ਕੇ ਰੱਖਦੇ ਹਾਂ, ਫਿਰ ਆਪਣੀ ਹਲਦੀ ਵੀ ਬਿਲਕੁਲ ਖਰਾਬ ਨਹੀਂ ਹੁੰਦੀ ਹੈਗੀ। ਤੇ ਫਿਰ ਇਹਨੂੰ ਤੁਸੀਂ ਗਿੱਲੀ ਵੀ ਨਾ ਰੱਖਿਓ ਤੇ ਇਸ ਤਰ੍ਹਾਂ ਫੋਲ ਕੇ ਤੁਸੀਂ ਰੱਖਣੀ ਆ ਛਾਵੇਂ, ਤੇ ਫਿਰ ਆਪਣੇ ਆਪ ਹੀ ਸੁੱਕ ਜਾਂਦੀ ਹੈ ਜੀ।
ਜਦੋਂ ਆਪਾਂ ਇਕੱਠੀ ਕਰਕੇ ਇਹਨੂੰ ਰੱਖ ਦਿੰਦੇ ਹਾਂ, ਫਿਰ ਇਹਨੂੰ ਢੋਰਾ ਪੈਂਦਾ ਵਾ ਗਿੱਲੀ ਹਲਦੀ ਨੂੰ, ਤੇ ਨਹੀਂ ਬਿਲਕੁਲ ਨਹੀਂ ਖਰਾਬ ਹੁੰਦੀ ਹੈਗੀ। ਆਪਾਂ ਤੁਹਾਨੂੰ ਪੀਸੀ ਹੋਈ ਹਲਦੀ ਵੀ ਦਿਖਾਵਾਂਗੇ ਤੇ ਵੀਡੀਓ ਨੂੰ ਬਿਲਕੁਲ ਤੁਸੀਂ ਸਲਿੱਪ ਨਾ ਕਰਿਓ। ਜਿਹੜੀਆਂ ਭੈਣਾਂ ਘਰੇ ਹਲਦੀ, ਜਿਨ੍ਹਾਂ ਦੇ ਘਰ ਦੀ ਹਲਦੀ ਹੁੰਦੀ ਆ, ਉਹਨਾਂ ਨੂੰ ਤਾਂ ਪਤਾ ਹੀ ਹੈ ਕਿਵੇਂ ਸਟੋਰ ਕਰਕੇ ਰੱਖਦੇ ਹਾਂ ਆਪਾਂ। ਤੇ ਆਪਾਂ ਜੇ ਊਂ ਵੀ ਮਤਲਬ ਕਿਸੇ ਤੋਂ ਲੈ ਲੈਂਦੇ ਹਾਂ ਹਲਦੀ, ਉਹ ਆਪਾਂ ਜ਼ਿਆਦਾ ਸਟੋਰ ਕਰਕੇ ਰੱਖਣੀ ਆ, ਉਹਦੇ ਲਈ ਮੈਂ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸੂੰਗੀ। ਤੁਸੀਂ ਵੀ ਸਾਨੂੰ ਦੱਸਿਓ ਜਿਨ੍ਹਾਂ ਦੇ ਘਰ ਦੀ ਹਲਦੀ ਹੁੰਦੀ ਹੈ, ਤੁਸੀਂ ਕਿਸ ਤਰੀਕੇ ਨਾਲ ਸਟੋਰ ਕਰਕੇ ਰੱਖਦੇ ਹੋ। ਆਪਾਂ ਜੀ ਜਿਹੜੇ ਤਰੀਕੇ ਨਾਲ ਸਟੋਰ ਕਰਕੇ ਰੱਖਦੇ ਹਾਂ, ਤਾਂ ਤੁਹਾਡੇ ਨਾਲ ਉਹ ਆਪਾਂ ਤਰੀਕਾ ਸ਼ੇਅਰ ਕਰਾਂਗੇ ਤੇ ਵੀਡੀਓ ਨੂੰ ਬਿਲਕੁਲ ਵੀ ਤੁਸੀਂ ਸਲਿੱਪ ਨਾ ਕਰਿਓ। ਤੇ ਹੁਣ ਆਪਾਂ ਇਸ ਤਰ੍ਹਾਂ ਹਲਦੀ ਨੂੰ ਖਿਲਾਰ ਕੇ ਰੱਖ ਦਿੰਦੇ ਹਾਂ। ਆਪਾਂ ਜਿਹੜੀ ਇਹ ਤੋਂ ਪਹਿਲਾਂ ਆਪਾਂ ਨੇ ਉਬਾਲ ਕੇ ਰੱਖੀ ਆ ਤੇ ਉਹ ਵੀ ਹਲਦੀ ਆਪਾਂ ਦਿਖਾਉਂਦੇ ਆ, ਤੇ ਉਹ ਆਪਣੀ ਹਲਦੀ ਥੋੜ੍ਹੀ ਜਿਹੀ ਸੁੱਕ ਗਈ ਹੁਣ, ਤੇ ਆਪਾਂ ਪਰ ਇਹਨੂੰ ਹੁਣ ਨਹੀਂ ਪਸਾਵਾਂਗੇ, ਇਹਨੂੰ ਮਤਲਬ ਪੰਜ ਛੇ ਮਹੀਨਿਆਂ ਬਾਅਦ ਹੀ ਪਸਾਵਾਂਗੇ। ਲਓ ਜੀ, ਆਹ ਦੇਖੋ ਤੁਸੀਂ ਹਲਦੀ ਆਪਣੀ, ਆਹ ਦੇਖੋ ਤੁਸੀਂ, ਇਹ ਦੇਖੋ ਤੋੜੇ ਤੇ ਵੀ ਟੁੱਟਦੀ ਨਹੀਂ ਹੈਗੀ। ਇਸ ਤਰ੍ਹਾਂ ਦੀ ਆਪਣੀ ਹਲਦੀ ਹੋਣੀ ਚਾਹੀਦੀ ਹੈ ਸੁੱਕੀ ਬਿਲਕੁਲ। ਹਜੇ ਵੀ ਆਪਾਂ ਇਹ ਤੋਂ ਵੱਧ ਸੁਕਾਵਾਂਗੇ ਇਹਨੂੰ। ਲਓ ਜੀ, ਆਪਾਂ ਨੇ ਜਿਹੜੀ ਨਾ ਪੁਰਾਣੀ ਹਲਦੀ ਸੀਗੀ ਉਹ ਆਪਾਂ ਨੇ ਪਿਸਾ ਲਈ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਤੇ ਹੁਣ ਆਪਾਂ ਜੀ ਇੱਕ ਵਾਰੀ ਇਹਨੂੰ ਨਾ ਚੰਗੀ ਤਰ੍ਹਾਂ ਨਾਲ ਠੰਡੀ ਕਰਕੇ, ਤੇ ਧੁੱਪ ਦੇ ਵਿੱਚ ਨਹੀਂ ਰੱਖਣੀ ਹੈਗੀ ਇਹਨੂੰ, ਠੰਡੀ ਕਰਕੇ ਤੁਸੀਂ ਨਾ ਇੱਕ ਡੱਬੇ ਦੇ ਵਿੱਚ ਲਿਓ ਪਾ। ਦੇਖੋ ਜੀ, ਹਲਦੀ ਨੂੰ ਤੁਸੀਂ ਜਿੰਨਾ ਟਾਈਮ ਤੱਕ ਮਰਜ਼ੀ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਬਿਲਕੁਲ ਵੀ ਆਪਣੀ ਹਲਦੀ ਨਹੀਂ ਖਰਾਬ ਹੋਊਗੀ। ਕੁਛ ਆਪਣੇ ਡੱਬੇ ਦੇ ਵਿੱਚ ਪਵਾ ਲਈ ਸੀਗੀ ਉਹਨਾਂ ਤੋਂ ਜਿੱਥੋਂ ਆਪਾਂ ਨੇ ਪਸਾ ਕੇ ਲਿਆਂਦੀ ਹੈ, ਤੇ ਕੁਛ ਆਪਣੇ ਜਿਹੜੀ ਵਧੀ ਤਾਂ ਉਹ ਆਪਾਂ ਨੇ ਕੁਛ ਲਿਫਾਫਿਆਂ ਦੇ ਵਿੱਚ। ਲਿਫਾਫੇ ਦੇ ਵਿੱਚ ਹਲਦੀ ਤੁਸੀਂ ਕਦੇ ਵੀ ਨਹੀਂ ਪਾ ਕੇ ਰੱਖਣੀ ਜੀ, ਫਿਰ ਆਪਣੀ ਹਲਦੀ ਖਰਾਬ ਹੋ ਜਾਊਗੀ। ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਕਿ ਤੁਸੀਂ ਲੰਮੇ ਟਾਈਮ ਤੱਕ ਰੱਖਣੀ ਆ ਹਲਦੀ ਨਾ, ਉਹਨੂੰ ਕਦੇ ਵੀ ਤੁਸੀਂ ਲਿਫਾਫੇ ਦੇ ਵਿੱਚ ਨਹੀਂ ਪਾ ਕੇ ਰੱਖਣਾ ਹਲਦੀ ਨੂੰ। ਹੁਣ ਸਾਰੀ ਨੂੰ ਜੀ ਆਪਾਂ ਚੰਗੀ ਤਰ੍ਹਾਂ ਨਾਲ ਹਵਾ ਲਵਾਵਾਂਗੇ ਹਲਦੀ ਨੂੰ, ਤੇ ਠੰਡੀ ਕਰਕੇ ਫਿਰ ਹੀ ਆਪਾਂ ਡੱਬੇ ਦੇ ਵਿੱਚ ਪਾਵਾਂਗੇ। ਦੇਖੋ ਜੀ, ਹਲਦੀ ਨੂੰ ਸਟੋਰ ਕਰਨ ਦਾ ਬਹੁਤ ਹੀ ਵਧੀਆ ਤਰੀਕਾ ਤੁਹਾਨੂੰ ਮੈਂ ਦੱਸ ਰਹੀ ਹਾਂ, ਤੇ ਬਿਲਕੁਲ ਵੀ ਤੁਹਾਡੀ ਹਲਦੀ ਨਹੀਂ ਖਰਾਬ ਹੋਊਗੀ ਜੇ ਤੁਸੀਂ ਇਸ ਤਰੀਕੇ ਤਰੀਕੇ ਦੇ ਨਾਲ ਸਟੋਰ ਕਰਕੇ ਰੱਖੋਗੇ ਇਹਨੂੰ।
ਲਓ ਜੀ, ਆਪਾਂ ਨੇ ਸਾਰੀ ਹਲਦੀ ਨੂੰ ਪਿਸਾ ਲਿਆਂਦਾ ਸੀਗਾ ਤੇ ਤੁਸੀਂ ਦੇਖ ਸਕਦੇ ਹੋ, ਜਿੰਨੇ ਵੀ ਆਪਣੀ ਵੱਧ ਤੋਂ ਵੱਧ ਪੁਰਾਣੀ ਹਲਦੀ ਪਈ ਹੋਊਗੀ ਨਾ, ਤੇ ਉਹ ਵਧੀਆ ਨਾਲੇ ਰੰਗ ਦਊਗੀ ਆਪਣੀ ਹਲਦੀ ਤੇ ਨਾਲੇ ਉਹਦੇ ਵਿੱਚੋਂ ਜ਼ਿਆਦਾ ਹਲਦੀ ਨਿਕਲੂਗੀ। ਇਹਨੂੰ ਦੇਖੋ ਜੀ, ਨਾ ਤਾਂ ਤੁਸੀਂ ਲਿਫਾਫੇ ਦੇ ਵਿੱਚ ਪਾ ਕੇ ਰੱਖਣਾ ਆ, ਬਿਲਕੁਲ ਵੀ ਲਿਫਾਫੇ ਦੇ ਵਿੱਚ ਨਹੀਂ ਪਾ ਕੇ ਰੱਖਣੀ ਹਲਦੀ, ਫਿਰ ਤੁਹਾਡੀ ਖਰਾਬ ਹੋ ਜਾਊਗੀ। ਜੇ ਤੁਸੀਂ ਇਹਨੂੰ ਲੰਮੇ ਸਮੇਂ ਤੱਕ, ਜਿਵੇਂ ਸਾਲ ਦੋ ਸਾਲ ਤੱਕ ਤੁਸੀਂ ਹਲਦੀ ਨੂੰ, ਘਰ ਦੀ ਹਲਦੀ ਨੂੰ ਸਟੋਰ ਕਰ, ਬਿਲਕੁਲ ਤੁਸੀਂ ਇਹਨੂੰ ਨਾ ਤਾਂ ਲਿਫਾਫੇ ਦੇ ਵਿੱਚ ਪਾ ਕੇ ਰੱਖਣਾ, ਨਾ ਹੀ ਇਹਨੂੰ ਤੁਸੀਂ ਹਲਦੀ ਨੂੰ ਛਾਨਣਾ ਆ। ਜੇ ਤੁਸੀਂ ਇੱਕ ਵਾਰੀ ਹਲਦੀ ਨੂੰ ਛਾਣ ਕੇ ਸਟੋਰ ਕਰਕੇ ਰੱਖਤਾ, ਤੁਹਾਡੀ ਹਲਦੀ ਦੇ ਵਿੱਚ ਢੋਰਾ ਵੀ ਲੱਗ ਸਕਦਾ ਅਤੇ ਸੁੰਡੀ ਵੀ ਪੈ ਸਕਦੀ ਹੈ ਅਤੇ ਬਿਲਕੁਲ ਇਹ ਖਰਾਬ ਵੀ ਹੋ ਸਕਦੀ ਆ। ਦੇਖੋ ਜੀ, ਸਾਡੇ ਘਰ ਦੀ ਹਲਦੀ ਹੁੰਦੀ ਹੈ ਅਤੇ ਆਪਾਂ ਘਰ ਦੀ ਹਲਦੀ ਨੂੰ ਕਿਵੇਂ ਸਟੋਰ ਕਰਕੇ ਰੱਖਦੇ ਹਾਂ ਅਤੇ ਇਹੀ ਬੈਸਟ ਤਰੀਕਾ ਆ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਅਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ ਅਤੇ ਆਪਾਂ ਮਿਲਦੇ ਜੀ ਕਿਸੇ ਨਵੀਂ ਵੀਡੀਓ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।